ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਵੀ ਵੈਸੇ ਹੁਣ ਠੀਕ ਠਾਕ ਆ। ਕਈ ਦਿਨਾਂ ਤੋਂ ਤਬੀਅਤ ਖਰਾਬ ਸੀਗੀ, ਸਿਹਤ ਢਿੱਲੀ ਚੱਲ ਰਹੀ ਸੀ, ਇਸ ਕਰਕੇ ਕੋਈ ਵੀਡੀਓ ਨਹੀਂ ਆਈ ਹੈਗੀ। ਇੱਕ ਦੋ ਜਣਿਆਂ ਦੇ ਮੈਨੂੰ ਫੋਨ ਵੀ ਆਏ, ਰਾਜਦੀਪ, ਕਹਿੰਦੇ ਵੀਡੀਓ ਕਿਉਂ ਨਹੀਂ ਪਾਈ? ਮੈਂ ਕਿਹਾ ਜੀ ਤਬੀਅਤ ਖਰਾਬ ਹੈ, ਇਸ ਕਰਕੇ ਵੀ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ ਹੈਗਾ। ਜਦੋਂ ਤੁਹਾਡਾ ਸਰੀਰ ਠੀਕ ਨਹੀਂ ਹੈਗਾ ਤਾਂ ਤੁਹਾਡਾ ਕੋਈ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੇ ਸਵੇਰੇ ਕੰਮ ਕਰਕੇ ਸਾਰਾ ਦਿਨ ਬਸ ਬੈੱਡ ਦੇ ਉੱਤੇ, ਕਾਫੀ ਖਰਾਬ ਜਿਹੀ ਹੋ ਗਈ ਸੀ ਤਬੀਅਤ, ਪਰ ਅੱਜ ਸਵੇਰ ਤੋਂ ਠੀਕ ਆ ਆਪਾਂ। ਤੇ ਆਪਾਂ ਨੇ ਬਣਾਉਣੇ ਨੇ ਅੱਜ ਕੋਫਤੇ। ਕੋਫਤੇ ਬਣਾਉਣੇ ਨੇ ਆਪਾਂ ਨਿਊ ਸਟਾਈਲ ਦੇ। ਤੁਸੀਂ ਉੱਦਾਂ ਵੀ ਖਾ ਸਕਦੇ ਹੋ ਵੀ ਸਬਜ਼ੀ ਨਾ ਵੀ ਬਣਾਓ, ਜਿੱਦਾਂ ਕਿ ਬਣਾ ਕੇ ਬਸ ਸੌਸ ਦੇ ਨਾਲ ਖਾ ਲਓ, ਪਰ ਆਪਾਂ ਬਣਾਵਾਂਗੇ ਸਬਜ਼ੀ ਇਹਨਾਂ ਦੀ, ਜਿਹਦੇ ਲਈ ਆਪਾਂ ਨੇ ਆਪਣਾ ਸਾਰਾ ਮਟੀਰੀਅਲ ਤਿਆਰ ਕਰਕੇ ਰੱਖਿਆ ਹੋਇਆ। ਤੇ ਬਣਾਉਣ ਲਈ ਮੇਨ ਆਪਾਂ ਨੇ ਚਨਿਆਂ ਦੀ ਦਾਲ ਲਈ ਆ। ਇਹਨੂੰ 3-4 ਘੰਟੇ ਹੋ ਗਏ ਛੋਲਿਆਂ ਦੀ, ਦਲਿਆਂ ਹੋਇਆਂ ਦੀ, ਜਿਹੜੀ ਕਿ ਆਪਾਂ ਆਮ ਘਰੇ ਬਣਾਉਂਦੇ ਰਹਿੰਦੇ ਆ, ਉਹ ਦਾਲ 3-4 ਘੰਟੇ ਪਹਿਲਾਂ ਭਿਉਂ ਕੇ ਰੱਖੀ ਸੀ। ਇਹ ਹੈ ਜੀ ਸੋਇਆ ਬੜੀ, ਇਹਨੂੰ ਆਪਾਂ ਨੇ ਪਾਣੀ ਦੇ ਵਿੱਚ ਉਬਾਲ ਦਿੱਤਾ ਸੀਗਾ, ਬਿਲਕੁਲ ਇਹ ਉਬਲੀ ਪਈ ਆ, ਪੋਲੀ ਹੋ ਗਈ। ਤੇ ਇਹ ਲਏ ਨੇ ਚਾਰ ਪੰਜ ਟਮਾਟਰ, ਜਿਨ੍ਹਾਂ ਨੂੰ ਆਪਾਂ ਨੇ ਗ੍ਰਾਈਂਡ ਕਰ ਲਿਆ। ਤੇ ਬਾਕੀ ਇਹਦੇ ਵਿੱਚ ਜੀ ਧਨੀਆ, ਹਰੀਆਂ ਮਿਰਚਾਂ, ਲਸਣ ਦਾ ਪੇਸਟ, ਪਿਆਜ਼ ਤੇ ਦੋ ਆਲੂ, ਬਾਕੀ ਲੂਣ, ਮਿਰਚ, ਮਸਾਲਾ ਜੋ ਵੀ ਹੈ। ਸਭ ਤੋਂ ਪਹਿਲਾਂ ਜੀ ਆਪਾਂ ਨੇ ਕਰਨੀ ਹੈ ਛੋਲਿਆਂ ਦੀ ਦਾਲ ਗ੍ਰਾਈਂਡ। ਕਿੱਡੇ ਮੋਟੇ ਮੋਟੇ ਹੋ ਗਏ, ਫੁੱਲ ਕੇ। ਥੋੜ੍ਹਾ ਪਾਣੀ ਪਾਉਣਾ, ਬਹੁਤ ਜ਼ਿਆਦਾ ਸੁੱਕੀ ਹੈ, ਸੁੱਕੀ ਹੈ ਬਹੁਤ, ਥੋੜ੍ਹਾ ਪਾਣੀ ਪਾਉਣਾ ਵਿੱਚ। ਤੇ ਜੇ ਆਪਾਂ ਨੇ ਜ਼ਿਆਦਾ ਸੁੱਕੀ ਪਾ ਲਈ ਸੀਗੀ, ਥੋੜ੍ਹਾ ਜਿਹਾ ਪਾਣੀ ਪਾ ਲਓ ਗ੍ਰਾਈਂਡ ਕਰਨ ਲਈ। ਇਹ ਲਓ ਜੀ, ਚਨਿਆਂ ਦੀ ਦਾਲ ਹੋ ਗਈ ਆਪਣੀ ਗ੍ਰਾਈਂਡ ਤੇ ਇਹਨੂੰ ਆਪਾਂ ਇਹਦੇ ਵਿੱਚ ਕੱਢ ਲੈਂਦੇ ਆ। ਜਿਹੜੀ ਆਪਾਂ ਨੇ ਸੋਇਆ ਭਿਓ ਕੇ ਰੱਖੀ ਹੋਈ ਸੀ, ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਕਿਉਂਕਿ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ। ਤੇ ਇਦਾਂ ਹੀ ਆਪਾਂ ਨੇ ਜੀ ਸੋਇਆ ਨੂੰ ਗ੍ਰਾਈਂਡ ਕਰ ਲੈਣਾ। ਇਹਨੂੰ ਥੋੜ੍ਹੀ ਥੋੜ੍ਹੀ ਮੋਟੀ ਰੱਖਣਾ ਆਪਾਂ ਨੇ, ਜ਼ਿਆਦਾ ਬਰੀਕ ਨਹੀਂ ਕਰਨਾ। ਇਹਨੂੰ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲੈਣਾ, ਜਿਹੜੀ ਚਨਿਆਂ ਦੀ ਦਾਲ ਆਪਾਂ ਨੇ, ਸਾਡੀ ਪੰਜਾਬੀਆਂ ਦੀ ਤਾਂ ਛੋਲਿਆਂ ਦੀ ਦਾਲ ਹੁੰਦੀ ਹੈ, ਚਨੇ ਤਾਂ ਹਿੰਦੀ ਹੁੰਦੀ ਚ ਕਹਿੰਦੇ ਨੇ। ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਫਿਰ ਇਹਦੇ ਵਿੱਚ ਆਪਾਂ ਨੇ ਪਾ ਲੈਣਾ ਲੂਣ, ਮਿਰਚ, ਮਸਾਲਾ। ਇੱਥੇ ਤੁਸੀਂ ਵਿੱਚੇ ਹੀ ਹਰੀਆਂ ਮਿਰਚਾਂ ਵੀ ਪੀਸ ਸਕਦੇ ਸੀਗੇ, ਆਪਾਂ ਭੁੱਲ ਗਏ ਪੀਸਣੀਆਂ। ਜੀ ਆਪਾਂ ਪਾਵਾਂਗੇ ਹਰੇ ਪਿਆਜ਼, ਥੋੜ੍ਹਾ ਜਿਹਾ ਲਸਣ ਤੇ ਧਨੀਆ, ਬਾਕੀ ਜੋ ਵੀ ਮਸਾਲੇ ਜਿੱਦਾਂ ਕਿ ਜੀਰਾ। ਤੇ ਆਪਾਂ ਹਰੀ ਮਿਰਚ ਪਾਉਣੀ ਭੁੱਲ ਗਏ, ਆਪਾਂ ਪਾ ਦਿੰਦੇ ਹਾਂ ਹੁਣ ਆਹ ਘਰ ਦੀਆਂ ਮਿਰਚਾਂ ਪਿੱਛੋਂ ਤੋੜੀਆਂ ਹੋਈਆਂ ਸੀ ਜਿਹੜੀਆਂ, ਉਹ ਪਾ ਦਿੰਦੇ ਹਾਂ ਕੁੱਟ ਕੇ। ਥੋੜ੍ਹਾ ਜਿਹਾ ਗਰਮ ਮਸਾਲਾ, ਹਲਦੀ, ਨਮਕ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਮੋਟਾ ਮੋਟਾ ਕੁੱਟਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ। ਤੇਲ ਜੀ ਆਪਾਂ ਨੇ ਗਰਮ ਕਰਨ ਲਈ ਰੱਖਿਆ ਹੋਇਆ। ਭਾਵੇਂ ਤੁਸੀਂ ਇੱਦਾਂ ਗੋਲ ਗੋਲ ਬਣਾ ਲਓ, ਚਾਹੇ ਸਿੱਧੇ ਜਿੱਦਾਂ ਆਪਾਂ ਪਕੌੜੇ ਬਣਾ ਕੇ ਸਿੱਟਦੇ ਆ ਉੱਦਾਂ ਦੇ ਬਣਾ ਲਓ, ਇਹ ਤੁਹਾਡੀ ਆਪਣੀ ਇੱਛਾ।
ਜੀ ਤੇਲ ਆਪਣਾ ਗਰਮ ਹੋ ਗਿਆ, ਆਪਾਂ ਨੇ ਇੱਕ ਸਿੱਟ ਕੇ ਦੇਖਿਆ ਸੀ ਛੋਟਾ ਜਿਹਾ। ਤੇ ਹੁਣ ਆਪਾਂ ਸਾਰੇ ਕੋਫਤੇ ਤੇਲ ਵਿੱਚ ਸੁੱਟ ਦਿੰਦੇ ਹਾਂ। ਇਹ ਆਪਾਂ ਨੇ ਤੇਲ ਦੇ ਵਿੱਚ ਪਾਤੇ ਤੇ ਹਜੇ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ ਕਿਉਂਕਿ ਟੁੱਟ ਜਾਣਗੇ। ਜਦੋਂ ਥੋੜ੍ਹੇ ਥੋੜ੍ਹੇ ਬਰਾਊਨ ਹੋ ਕੇ ਉੱਪਰ ਆ ਜਾਂਦੇ ਨੇ, ਫਿਰ ਇਹਨਾਂ ਨੂੰ ਝਰਨੀ ਨਾਲ ਹਿਲਾ ਦਿਓ। ਕਿੰਨੇ ਵਧੀਆ ਲੱਗਦੇ ਨੇ ਨਾ ਲੱਡੂ ਜਿਹੇ। ਤੇ ਜੀ ਕੋਫਤੇ ਆਪਣੇ ਬਿਲਕੁਲ ਤਿਆਰ ਨੇ। ਪਹਿਲਾ ਪੂਰ ਆਪਣਾ ਤਿਆਰ ਆ, ਆਪਾਂ ਨੇ ਕੱਢ ਲਿਆ। ਦੇਖੋ ਕਿੰਨੇ ਵਧੀਆ ਬਣੇ ਨੇ। ਬਾਕੀ ਰਾਜਦੀਪ ਨੇ ਤਾਂ ਹੀ ਖਾ ਜਾਣਾ ਮੈਨੂੰ ਲੱਗਦਾ ਸੌਸ ਲਾ ਕੇ, ਹਨਾ?
ਹੂੰ।
ਤੇ ਹੁਣ ਜਿਹੜਾ ਦੂਜਾ ਬਾਕੀ ਬੈਚ ਆ, ਕਿਉਂਕਿ ਗਰਮੀ ਕਰਕੇ ਨਾ ਥੋੜਾ ਆਟਾ ਢਿੱਲਾ ਹੋ ਜਾਂਦਾ, ਤੇ ਇਹਨੂੰ ਵੀ ਆਪਾਂ ਪਾ ਦਈਏ ਵਿੱਚ। ਮੈਂ ਝਰਨੀ ਚੱਕਣ ਲੱਗੀ, ਰਾਜਦੀਪ ਦੇ ਪੈਰ ਤੇ ਪੈ ਗਿਆ ਤੇਲ। ਰਾਜਦੀਪ ਨੇ ਮਾਰੀ ਚੀਕ, ਡਰਾਤਾ ਮੈਨੂੰ। ਕੜਾਹੀ ਦੇ ਵਿੱਚ ਜੀ ਆਪਾਂ ਨੇ ਤੇਲ ਪਾ ਲਿਆ। ਤੁਸੀਂ ਖੜੇ ਮਸਾਲੇ ਜਿੰਨੇ ਵੀ ਮਰਜ਼ੀ ਪਾ ਸਕਦੇ ਹੋ, ਜਿਵੇਂ ਕਿ ਤੇਜ਼ ਪੱਤਾ, ਇਲਾਇਚੀ, ਲੌਂਗ, ਪਰ ਆਪਾਂ ਨੇ ਨਹੀਂ ਪਾਉਣੇ ਹੈਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ। ਆਪਾਂ ਪਾਵਾਂਗੇ 2 ਛੋਟੇ ਚਮਚ ਜੀਰੇ ਦੇ। ਸਭ ਤੋਂ ਜ਼ਿਆਦਾ ਵਧੀਆ ਚੀਜ਼ ਹੈ ਜੀਰਾ। ਤੇ ਫਿਰ ਆਪਾਂ ਨੇ ਜੀਰਾ ਭੁੱਜ ਗਿਆ ਕਿਉਂਕਿ ਤੇਲ ਆਪਾਂ ਨੇ ਗਰਮ ਕੜਾਹੀ ਦੇ ਵਿੱਚੋਂ ਲਿਆ ਸੀਗਾ। ਤੇ ਹੁਣ ਆਪਾਂ ਨੇ ਪਿਆਜ਼ ਭੁੰਨ ਲੈਣੇ ਨੇ, ਜ਼ਿਆਦਾ ਨਹੀਂ ਭੁੰਨਣੇ, ਥੋੜ੍ਹੇ ਜਿਹੇ ਬਰਾਊਨ ਕਰਨੇ ਜਦੋਂ ਰੈੱਡ ਰੈੱਡ ਜਿਹੇ ਹੋਣ ਲੱਗੇ। ਇਹ ਇੱਥੇ ਆਪਾਂ ਜਿਹੜੀਆਂ ਮਿਰਚਾਂ ਨੇ ਇਹ ਵੀ ਪਾ ਦਾਂਗੇ ਤੇ ਲਸਣ ਵੀ ਪਾ ਦਾਂਗੇ। ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਗਰਮ ਆ ਸਾਰਾ ਕੁਝ ਆਪਣਾ। ਤੇ ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ ਦਾ ਪੇਸਟ। ਆਪਾਂ ਇਹਦੇ ਵਿੱਚ ਕਰ ਦਾਂਗੇ ਮਸਾਲੇ ਐਡ, ਜਿੱਦਾਂ ਕਿ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ, ਇਹਦੇ ਨਾਲ ਕਲਰ ਵਧੀਆ ਆ ਜਾਂਦਾ। ਹੁਣ 1 ਚਮਚ ਉਹਦਾ ਤੇ ਅੱਧਾ ਕੁ ਚਮਚ ਚਿੱਟੇ ਨਮਕ ਦਾ ਤੇ ਦੂਜੇ ਦਾ। ਹੁਣ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਟਮਾਟਰਾਂ ਦੀ ਪਿਊਰੀ ਹੈ ਜਿਹੜੀ, ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਤੇ ਜਿਹੜੇ ਆਪਣੇ ਕੋਲ ਆਲੂ ਪਏ ਨੇ, ਆਪਾਂ ਇਹ ਮੈਸ਼ ਕਰ ਦੇਣੇ ਨੇ ਬਿਲਕੁਲ ਹੀ, ਕਿਉਂਕਿ ਇਹ ਪਾਉਣੇ ਨੇ ਆਪਾਂ ਗ੍ਰੇਵੀ ਦੇ ਵਿੱਚ, ਜਿਹਦੇ ਨਾਲ ਗ੍ਰੇਵੀ ਗਾੜੀ ਹੋ ਜਾਊਗੀ। ਇਹ ਆਲੂ ਮੈਂ ਲਾਲ ਉਬਾਲ ਲਏ, ਵੈਸੇ ਦੂਜੇ ਉਬਾਲਣੇ ਸੀਗੇ, ਲਾਲ ਖੁਸ਼ਕ ਜਿਹੇ ਹੁੰਦੇ ਨੇ ਜਿਵੇਂ ਕਚੌਰੀਆਂ ਬਣਾਉਣ ਵਾਲੇ, ਰੋਟੀਆਂ ਬਣਾਉਣ ਵਾਲੇ। ਮਸਾਲਾ ਦੇਖੋ ਜੀ ਭੁੱਜ ਗਿਆ ਆਪਣਾ ਬਿਲਕੁਲ, ਇਹਨੇ ਤੇਲ ਛੱਡਤਾ। ਤੇ ਹੁਣ ਜਿਹੜੇ ਆਲੂ ਮੈਸ਼ ਕੀਤੇ ਸੀ ਉਹ ਪਾ ਦੇਣੇ ਨੇ ਆਪਾਂ ਨੇ ਵਿੱਚ। ਜੇ ਤੁਸੀਂ ਸਬਜ਼ੀ ਨਾਲ ਹੀ ਨਹੀਂ, ਸੌਰੀ, ਰੋਟੀ ਨਾਲ ਨਹੀਂ ਖਾਣੀ ਹੈਗੀ, ਤਾਂ ਤੁਸੀਂ ਇਹਦੇ ਵਿੱਚ ਇੱਥੇ ਸੋਇਆ ਵਗੈਰਾ ਪਾ ਕੇ ਮਨਚੂਰੀਅਨ ਬਣਾ ਕੇ ਵੀ ਖਾ ਸਕਦੇ ਹੋ ਰਾਜਦੀਪ, ਹਨਾ?
ਹੂੰ। ਹੂੰ।
ਤੇ ਜੀ ਹੁਣ ਇੱਥੇ ਆਪਾਂ ਪਾਵਾਂਗੇ ਜਿੰਨੀ ਕੁ ਆਪਾਂ ਨੂੰ ਗ੍ਰੇਵੀ ਚਾਹੀਦੀ ਆ ਪਾਣੀ। ਬਹੁਤ ਆ, ਆਪਾਂ ਨੇ ਖਾਸੇ 5-7 ਰਾਜਦੀਪ ਨੂੰ ਖਾਣ ਨੂੰ ਦੇ ਦੇਣੇ ਤੇ ਖਾ ਕੇ ਦੱਸੋ ਇਹਨੂੰ ਕਿੱਦਾਂ ਦੇ ਲੱਗੇ।
ਤੇ ਹੁਣ ਜੀ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਜਿੰਨੀ ਦੇਰ ਤੱਕ ਉਬਾਲ ਆਉਂਦਾ। ਮਿਲਦੇ ਆ ਫਿਰ। ਤੇ ਜੀ ਗ੍ਰੇਵੀ ਆਪਣੀ ਬਿਲਕੁਲ ਰਿੱਝਣ ਲੱਗ ਗਈ। ਹੁਣ ਆਪਾਂ ਇਹਦੇ ਵਿੱਚ ਜਿੰਨੇ ਕੁ ਕੋਫਤੇ ਪੈਣਗੇ ਉਨੇ ਕੁ ਪਾਵਾਂਗੇ, ਫਿਰ ਜ਼ਿਆਦਾ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ ਵਿੱਚ ਪੈ ਕੇ, ਥੋੜ੍ਹੀ ਦੇਰ ਰਿੱਝਣਗੇ ਵੀ। ਤੇ ਇੱਥੇ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਧਨੀਆ। ਤੇ ਹੁਣ ਆਪਾਂ ਇਹਨੂੰ ਸਿਮ ਤੇ ਕਰਕੇ ਰਿੱਝਣ ਲਈ ਛੱਡ ਦੇਣਾ, ਕਿਉਂਕਿ ਕੋਫਤਿਆਂ ਵਿੱਚ ਗ੍ਰੇਵੀ ਦਾ ਫਲੇਵਰ ਵੜ ਜਾਵੇ ਚੰਗੀ ਤਰ੍ਹਾਂ। ਹਾਂਜੀ, ਤੇ ਰਾਜਦੀਪ ਚਲਾ ਗਿਆ ਜੀ ਉੱਪਰ, ਆਪਣੇ ਕੋਫਤੇ ਲੈ ਗਿਆ ਖਾਣ ਲਈ ਉਹ। ਤੇ ਗੈਸ ਆਪਾਂ ਨੇ ਕਰ ਦਿੱਤਾ ਬੰਦ ਤੇ ਸਬਜ਼ੀ ਆਪਣੀ ਬਣ ਚੁੱਕੀ ਆ, ਕਿਉਂਕਿ ਆਪਾਂ ਨੇ ਗ੍ਰੇਵੀ ਪਤਲੀ ਇਸ ਕਰਕੇ ਰੱਖੀ ਆ ਥੋੜ੍ਹੀ ਜਿਹੀ, ਕਿਉਂਕਿ ਜਦੋਂ ਤੱਕ ਸ਼ਾਮ ਤੱਕ ਖਾਣੀ ਆ ਤੇ ਇਹਨੇ ਬਿਲਕੁਲ ਗਾੜ੍ਹੀ ਹੋ ਜਾਣਾ। ਤੇ ਹੁਣ ਆਪਾਂ ਆਪਣਾ ਢੱਕਣ ਦੇ ਕੇ ਪੈਨ ਨੂੰ ਬੰਦ ਕਰਕੇ ਰੱਖ ਦਿੰਨੇ ਆ। ਜੀ ਅੰਕਲ ਜੀ ਆ ਗਏ ਤੁਹਾਡੇ ਬਾਹਰੋਂ, ਪ੍ਰਸ਼ਾਦਾ ਛਕਣ ਲੱਗੇ ਨੇ।
ਲਓ ਜੀ ਦਰਸ਼ਨ,
ਆਪਾਂ ਨੇ ਇਹਨਾਂ ਨੂੰ ਨਿਊ ਰੈਸਪੀ ਬਣਾ ਕੇ ਦਿੱਤੀ ਆ।
ਇਹ ਤਾਂ ਕੋਫਤੇ ਨੇ। ਮੈਂ ਬਹੁਤ ਨਿਗਾਹ ਮਾਰੀ ਰਸੋਈ 'ਚ ਵੀ ਕਿਤੇ ਪਏ ਹੋਣਗੇ।
ਹਾਂ, ਉਹ ਰਾਜਦੀਪ ਲੈ ਗਿਆ ਚਾਰ ਪੰਜ।
ਅੱਛਾ,
ਉਹ ਕਹਿੰਦਾ ਮੈਂ ਸਬਜ਼ੀ ਨਹੀਂ ਖਾਣੀ ਮੰਮੀ ਮੈਨੂੰ। ਮੈਂ ਕਿਹਾ ਚੱਲ ਤੂੰ ਆਹ ਲੈ ਜਾ ਸੁੱਕੇ। ਉਹ ਕਹਿੰਦਾ ਕਟਲਟ ਜੇ ਵਧੀਆ ਲੱਗਦੇ ਨੇ।
ਮੈਂ ਮੈਂ ਇੱਕ ਦਿਨ ਇੱਕ ਦੋ ਅਲਮਾਰੀਆਂ ਵੀ ਖੋਲ੍ਹੀਆਂ,
ਨਾ, ਮੈਂ ਸਾਰੇ ਹੀ ਪਾ ਤੇ ਫਿਰ ਵਿੱਚ।
ਨਹੀਂ ਤਾਂ ਰੱਖੇ ਹੁੰਦੇ ਨੇ।
ਨਹੀਂ ਰੱਖੇ ਅੰਦਰ, ਫਿਰ ਰਾਜਦੀਪ ਨੂੰ ਦੇ ਤੇ। ਮੈਂ ਕਿਹਾ ਤੂੰ ਲੈ ਜਾ। ਉਹ ਕਹਿੰਦਾ ਮੈਂ ਸਬਜ਼ੀ ਨਹੀਂ ਖਾਣੀ।
ਗਰਮੀ ਵੀ
ਗਰਮੀ ਨੇ ਤੋਬਾ ਕਰਾਈ ਪਈ ਆ। ਹੁਣ ਪਿੱਛੇ ਦੋ ਵੱਟਾਂ ਬਣਾ ਕੇ ਆਈ ਹਾਂ, ਦੋ ਨਹੀਂ ਚਾਰ, ਨਾਲੇ ਬੇਲਾਂ ਨੂੰ ਪਾਣੀ ਪਾ ਕੇ ਆਈ ਹਾਂ।
ਹਾਂਜੀ ਹਾਂ,
ਬਸ ਹੋਈ ਹੁਣ ਦੌਰਾ ਪੈਣ ਵਾਲਾ ਹੋਇਆ ਪਿਆ, ਕੁਛ ਬਿਮਾਰ ਆ ਤੇ ਬਸ ਹੁਣ ਨਹਾ ਕੇ ਸੌਂ ਜਾਣਾ।
ਮੈਂ ਤਾਂ ਦੌਰਾ ਜੇ ਪੈ ਗਿਆ, ਮੇਰੀ ਰੋਟੀ ਦਾ ਔਖਾ ਹੋ ਜਾਊਗਾ।
ਚਲੋ ਉਹ ਤਾਂ ਜਦੋਂ ਪਰਮਾਤਮਾ ਲੈ ਜਾਣਾ ਲੈ ਹੀ ਜਾਣਾ।
ਹਾਂ, ਏਸੀ ਚਲਾ ਰਸੋਈ 'ਚ, ਤੈਨੂੰ ਏਸੀ ਲਵਾ।
ਅੱਜ ਕੱਲ੍ਹ ਤਾਂ ਆਸ ਵੀ ਨਹੀਂ ਹੁੰਦੀ ਔਲਾਦ ਤੇ ਵੀ ਫੁਲਕੇ ਮਿਲਣਗੇ, ਪਹਿਲਾਂ ਵਾਲੀ ਔਲਾਦ ਨਹੀਂ ਨਾ ਰਹੀ ਹੁਣ।
ਹਾਂ ਹਾਂ, ਨਹੀਂ, ਬਹੁਤ ਬਦਲ ਗਈ।
ਔਲਾਦਾਂ ਬਦਲ ਗਈਆਂ, ਕੁਛ ਉਹ ਬਾਹਰ ਰਹਿੰਦੇ ਨੇ, ਉਹ ਪਿਆਰ ਹੀ ਨਹੀਂ ਹੈਗਾ ਜਿਹੜਾ ਸਾਡੇ ਵਰਗੇ ਆਪਣੇ ਸੱਸ ਸਹੁਰਿਆਂ ਦੀ, ਨਣਦਾਂ ਦੀ, ਸਭ ਦੀ ਰਿਸਪੈਕਟ ਕਰਦੇ ਸੀ। ਸਮਾਂ ਚੇਂਜ ਹੋਈ ਜਾਂਦਾ ਦਿਨੋਂ ਦਿਨ।
ਹੂੰ।
ਜਿਹੋ ਜਿਹੇ ਅਸੀਂ ਆ ਉਹ ਜਿਹੇ ਅੱਗੇ ਨਹੀਂ ਰਹਿਣਾ, ਜਿਹੋ ਜਿਹੇ ਅਸੀਂ ਆ ਪਹਿਲਾਂ ਨਹੀਂ ਸੀਗੇ, ਉਹ ਸਾਡੇ ਨਾਲੋਂ ਵਧੀਆ ਸੀਗੇ। ਚਲੋ ਖਾਓ ਤੇ ਹੁਣ ਦੱਸੋ, ਹੌਲੀ ਖਾਇਓ, ਉੱਥੋਂ ਨਾ ਚੜਾ ਲਿਓ।
ਇਹ ਠੀਕ ਆ, ਸਵਾਦ ਨੇ।
ਹਾਂ
ਨਾ ਤਾਂ ਮੈਂ ਕੱਦੂ ਲੈ ਕੇ ਆਇਆ, ਆਪਣੀ ਕੱਦੂ ਦੀ ਬੇਲ ਵੀ ਸੁੱਕ ਗਈ।
ਹਾਂ ਹਾਂਜੀ,
ਮੈਂ ਜਿੱਦਣ ਦੀ ਕੱਦੂ ਦੀ ਬੇਲ ਸੁੱਕੀ ਆ, ਬਾਹਰ ਗਿਆ ਜੀ।
ਹਾਂ, ਮਨ ਦੁਖੀ ਹੁੰਦਾ ਦੇਖ ਕੇ, ਇੰਨੀਆਂ ਸੋਹਣੀਆਂ ਅੱਲਾਂ ਲੱਗੀਆਂ ਹੋਈਆਂ ਸੀ, ਅੱਲਾਂ ਵਾਲੀ ਸੀਗੀ।
ਏਡੀ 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 ਬੜੀ ਕੱਦੂ ਦੀ ਬੇਲ ਸੀ। ਹੂੰ, ਅੱਲਾਂ ਵਾਲੀ ਸੀਗੀ। ਕਿੱਡੀਆਂ ਕਿੱਡੀਆਂ ਅੱਲਾਂ ਲੱਗਣੀਆਂ, ਉਹਨੂੰ ਰੋਜ਼ ਦੇਖਣਾ। ਜੇ ਉਹਨੇ ਬੀਂਗੀ ਟੇਢੀ ਹੋਣਾ, ਕਿੱਡੇ ਡੱਕੇ ਗੱਡੇ ਦੋ ਚੜਾਉਣ ਨੂੰ।
ਉਹਦੇ ਨਾਲੋਂ ਤਾਂ ਇੱਕ ਚੱਪਣ ਕੱਦੂ ਵਾਲੀ ਬੇਲ ਨੇ 6-7 ਚੱਪਣ ਕੱਦੂ ਦੇ ਤੇ।
ਉਹ ਊਈਓ ਗਲਤੀ ਨਾਲ ਲਾਇਆ।
ਉਹ ਗਲਤੀ ਨਾਲ ਹੀ ਬੀਜੀ ਗਈ ਸੀ। ਜ਼ੁਕੀਨੀਆਂ ਲੱਗੀਆਂ ਹੋਈਆਂ ਨੇ ਕਾਫੀ, ਜੇ ਹੋ ਜਾਣ ਮੌਸਮ ਵਧੀਆ ਹੋਵੇ।
ਹਾਂ
ਸਬਜ਼ੀ ਕੀ ਕਰੇ, ਗਰਮੀ ਵੀ ਬਹੁਤ ਆ।
ਦਰਸ਼ਨ, ਇੰਨੀ ਗਰਮੀ ਆ, ਬਾਪ ਰੇ ਬਾਪ।
ਹਮ।
ਜਿਹੜਾ ਘਰੋਂ ਬਾਹਰ ਹੈ ਨਾ ਮੋਟਰ ਤੇ, ਉਹਨੂੰ ਪਤਾ।
ਜਦੋਂ ਵਿਹੜੇ 'ਚ ਨਿਕਲਦੇ ਆ, ਕੋਈ ਬੈਲ ਮਾਰ ਦਿੰਦਾ, ਮੌਤ ਪੈਂਦੀ ਆ ਬਾਹਰ ਜਾਣ ਨੂੰ ਵੀ ਲੈ ਵੀ ਹੁਣ ਗੇਟ ਖੋਲ੍ਹਣਾ ਪੈਣਾ।
ਹੂੰ ਹੂੰ ਹੂੰ
ਕੁਛ ਅੱਜ ਲਾਈਟ ਖਰਾਬ ਹੋ ਗਈ ਸੀ, ਡਿਮ ਜਮਾਂ ਹੀ। ਕੁਲਵਿੰਦਰ ਨੂੰ ਫੋਨ ਕੀਤਾ, ਉਹ ਕਹਿੰਦਾ ਆਂਟੀ ਸਾਰੇ ਏਰੀਏ 'ਚ ਹੀ ਆ। ਹੁਣ ਵਿਚਾਰੇ ਦਾ ਫੋਨ ਆਇਆ ਸੀ ਸ਼ਾਮ ਨੂੰ, ਪੁੱਛਿਆ, ਮੈਂ ਕਿਹਾ ਹੋ ਗਈ ਠੀਕ ਹੁਣ ਤਾਂ।
ਹੂੰ ਹੂੰ।
ਸਬਜ਼ੀ ਦੱਸੋ ਕਿੱਦਾਂ ਦੀ ਲੱਗੀ?
ਸਬਜ਼ੀ ਸਵਾਦ ਆ, ਬਹੁਤ ਲਾਜਵਾਬ ਆ।
ਹੂੰ।
ਇਹਦਾ ਉਹ ਇਹ ਨਹੀਂ ਪਤਾ ਲੱਗਿਆ ਵੀ ਬਣਾਈ ਕਾਹਦੀ ਆ।
ਇਹ ਤਾਂ ਹੈਗੀ ਆ ਸੋਇਆਬੀਨ ਦੀਆਂ ਵੜੀਆਂ ਤੇ ਛੋਲਿਆਂ ਦੀ ਦਾਲ।
ਹੂੰ।
ਨਾਲੇ ਸੋਇਆਬੀਨ ਦੀ ਸਬਜ਼ੀ, ਆਲੂ ਸਾਨੂੰ ਸੀਗੇ।
ਉਹ ਤਾਂ ਹੋਰ ਚੀਜ਼ ਸੀ ਮੈਂ ਡੈਡੀ, ਇਹ ਹੋਰ ਚੀਜ਼ ਆ। ਉਹ ਸੋਇਆ ਤੇ ਆਲੂ ਦੀ ਸਬਜ਼ੀ ਸੀਗੀ, ਇਹ ਕੋਫਤਿਆਂ ਦੀ ਸਬਜ਼ੀ ਆ। ਚਲੋ ਜੀ, ਅੰਕਲ ਤੁਹਾਡੇ ਕਰਦੇ ਨੇ ਰੋਟੀ ਇੰਜੋਏ। ਆਪਾਂ ਨੇ ਤਾਂ ਖਾਣੀ ਨਹੀਂ ਹੈਗੀ, ਆਪਾਂ ਨੇ ਬਣਾਉਣਾ ਇੱਕ ਕੱਚੀ ਲੱਸੀ ਦਾ ਗਲਾਸ, ਉਹ ਪੀ ਲੈਣਾ।
ਸਵਾਦ ਔਰ ਲਾਜਵਾਬ ਆ, ਬਹੁਤ ਵਧੀਆ।
ਹਾਂ, ਤੇ ਇੱਥੇ ਹੀ ਆਪਾਂ ਆਪਣੀ ਵੀਡੀਓ the and ਕਰਦੇ ਹਾਂ।
ਮੈਨੂੰ 5-10 ਮਿੰਟ ਪਹਿਲਾਂ ਦੇ ਦਿੰਦੀ ਕੱਢ ਕੇ।
ਕੀ?
ਇੱਕ ਦੋ ਪੀਸ।
ਕਿਉਂ? ਪਰ ਲੈ ਜਾਂਦੇ ਤੁਸੀਂ ਪਾ ਕੇ, ਮੈਂ ਬਾਹਰ ਕੰਮ ਕਰਦੀ ਸੀ, ਪਾਣੀ ਲਾਉਂਦੀ ਸੀ ਬੂਟਿਆਂ ਨੂੰ।
ਉਹ ਮੈਂ ਕਹਿੰਦਾ ਕਿਤੇ ਸੁੱਕੇ ਪਏ ਹੋਣਗੇ, ਰੱਖੇ ਹੋਣੇ ਤਾਂ 10।
ਨਹੀਂ, ਸੁੱਕੇ ਨਹੀਂ ਮੈਂ ਰੱਖਿਆ ਹੀ, ਲੈ ਲੈਂਦੇ, ਇਹਨਾਂ ਨੂੰ ਕੀ ਆ ਸਬਜ਼ੀ ਨੂੰ। ਤੇ ਜੀ ਇੱਥੇ ਹੀ ਕਰਦੇ ਆਪਾਂ ਆਪਣੀ ਵੀਡੀਓ the and, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।